ਵਾਹ ਜੀ ਵਾਹ। ਚੇਤਨ ਜੀ, ਅੱਜ ਆਏ ਆ ਤੁਹਾਡੇ ਕੋਲ ਗੱਜੂ ਖੇੜੇ।
ਹਾਂਜੀ ਹਾਂਜੀ।
ਅ, ਨੰਨਾ ਜੀ ਆਏ ਆ ਆਜ਼ਾਦ ਉਮੀਦਵਾਰ, ਕੀ ਕਹਿਣਾ ਚਾਹੋਗੇ?
ਉਹ ਨੰਨਾ ਜੀ ਨੇ ਬਹੁਤ ਵਧੀਆ ਕੰਮ ਕਰਿਆ। ਇਹ ਨੰਨਾ ਜੀ ਦਾ ਕੱਦ ਜਿਹੜਾ ਛੋਟਾ ਹੋਏਗਾ, ਉਹ ਦਿਲ ਬੜਾ ਵੱਡਾ ਹੈ ਇਹਨਾਂ ਦਾ।
ਹਾਂਜੀ।
ਬਹੁਤ ਹੀ ਵੱਡੀਆਂ ਪਾਵਰਫੁਲ ਜਿਹੜੀ ਹਸਤੀ ਆ, ਉਹਨਾਂ ਦੇ ਮੁਕਾਬਲੇ ਨਾਲ ਇਲੈਕਸ਼ਨ ਲੜ ਰਹੇ ਹੈ।
ਹਾਂਜੀ ਹਾਂਜੀ।
ਲੋਕਤੰਤਰ ਦੇਸ਼ ਹੈ, ਲੜ ਸਕਦੇ ਹਾਂ ਆਪਾਂ। ਬਹੁਤ ਹੀ ਪ੍ਰਾਊਡ ਹੈ ਆਪਣੇ ਨੰਨਾ ਜੀ ਤੇ।
ਹਾਂਜੀ ਹਾਂਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲਾ ਟਾਈਮ ਹੁਣ?
ਨਹੀਂ, ਨੰਨਾ ਜੀ ਬੜੇ ਚੰਗੀ, ਪਹਿਲਾਂ ਇਹਨਾਂ ਨੇ ਆਪਣੇ ਵਾਰਡ ਦੇ ਲੋਕਾਂ ਦੀ ਆਵਾਜ਼ ਉਠਾਈ ਸੀ।
ਹਾਂਜੀ ਹਾਂਜੀ।
ਉਹ ਅਸੀਂ ਦੇਖਿਆ ਸੀ। ਅੱਜ ਆਪਾਂ ਅਗਰ ਦੇਖਦੇ ਸੋਸ਼ਲ ਮੀਡੀਆ ਉੱਤੇ ਤਾਂ ਸਭ ਤੋਂ ਵੱਧ ਹੈ ਨੰਨਾ ਛਾਇਆ ਹੋਇਆ ਹੈ।
ਹਾਂਜੀ ਹਾਂਜੀ।
ਤੈਨੂੰ ਸਾਨੂੰ ਆਸ ਅੱਗੇ ਵੀ ਇਹ ਵਧੇਗਾ ਜੀ।
ਤੇ ਗੱਜੂ ਖੇੜੇ ਕਿਸ ਤਰ੍ਹਾਂ ਰਹੇਗਾ ਜੀ ਇਹਨਾਂ ਦਾ ਮਤਲਬ?
ਨਹੀਂ, ਆਇਆ ਜੀ ਆਇਆਂ ਨੂੰ, ਮੋਸਟ welcome. Vote ਮੰਗਣ ਦਾ ਅਧਿਕਾਰ ਹੈ, ਇਕੱਲੇ ਇਕੱਲੇ ਘਰ ਜਾਵੇ, ਦੁਕਾਨਾਂ 'ਤੇ ਜਾਵੇ, ਵੋਟ ਮੰਗੇ।
ਹਾਂਜੀ ਹਾਂਜੀ।
ਬਾਕੀ ਵੋਟ ਵੋਟ ਪਾਉਣਗੇ ਆਪਣੇ।
ਹਾਂਜੀ, ਨੰਨਾ ਜੀ, ਕੀ ਕਹਿਣਾ ਚਾਹੋਗੇ? ਚੇਤਨ ਜੀ ਨੇ ਤੁਹਾਨੂੰ ਬੁਲਾਇਆ ਅੱਜ, ਸਨਮਾਨਿਤ ਕੀਤਾ ਹੈ।
ਮੈਨੂੰ ਅੱਜ ਜਦ ਚੇਤਨ ਜੀ ਨੇ ਗੱਜੂ ਖੇੜੇ ਬੁਲਾਇਆ ਤਾਂ ਮਨ ਬੜਾ ਹੀ ਖੁਸ਼ ਹੋਇਆ ਹੈ। ਤਾਂ ਮੈਂ ਚੇਤਨ ਜੀ ਦਾ ਵੀ ਧੰਨਵਾਦ ਕਰਾਂਗਾ ਅਤੇ ਮੈਂ ਅੱਗੇ ਚੇਤਨ ਜੀ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਵੀ ਜਿੰਨਾ ਹੋ ਸਕਦਾ ਮੇਰੀ ਵੱਧ ਤੋਂ ਵੱਧ ਗੱਜੂ ਖੇੜੇ 'ਤੇ ਸਪੋਰਟ ਕਰਾਓ ਅਤੇ ਵੱਧ ਤੋਂ ਵੱਧ ਵੋਟਾਂ ਪਵਾਓ।
ਠੀਕ ਹੈ।
ਨਹੀਂ, ਪਤਾ ਕਿਆ ਗੱਲ ਕਿਆ ਹੈਗਾ, ਠੀਕ ਹੈ, ਅਸੀਂ ਪਾਰਟੀ ਨਾਲ ਬੰਨੇ ਹੋਏ ਹਾਂ ਅਸੀਂ।
ਹਾਂਜੀ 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 ਹਾਂਜੀ।
ਅਸੀਂ ਕਾਂਗਰਸ ਪਾਰਟੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਬਲਾਕ ਸੰਮਤੀ ਮੈਂਬਰ ਹੈ, ਕਈ ਵਾਰ ਜਿੱਤੇ ਬੈਠੇ ਹਾਂ ਅਸੀਂ।
ਹਾਂਜੀ ਹਾਂਜੀ।
ਅਸੀਂ ਪਾਰਟੀ ਦੇ ਬੰਨੇ ਹੋਏ ਹਾਂ, ਠੀਕ ਹੈ। ਤੁਸੀਂ ਆਏ ਹੋ ਤਾਂ ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ ਬਈ, ਕਈ ਵਾਰ ਪਾਰਟੀ ਦੀ ਮਜਬੂਰੀਆਂ ਹੁੰਦੀਆਂ, ਪਰ ਖੜਨਾ ਪੈਂਦਾ।
ਹਾਂਜੀ ਹਾਂਜੀ।
ਅਸੀਂ ਕਾਂਗਰਸ ਪਾਰਟੀ ਦੇ ਵਰਕਰ ਹਾਂ, ਅਸੀਂ ਬਲਾਕ ਮੈਂਬਰ ਬਲਾਕ ਸੰਮਤੀ ਜਿੱਤੇ ਹਾਂ ਕਈ ਵਾਰੀ ਅਸੀਂ।
ਠੀਕ ਹੈ। ਹਾਂਜੀ ਹਾਂ, ਤੁਹਾਡਾ ਬੜਾ ਹੋਲਡ ਹੈ।
ਪਰ ਤੁਸੀਂ ਆਏ ਹੋ ਤਾਂ ਤੁਹਾਡਾ ਆਸ਼ੀਰਵਾਦ ਸਾਡਾ ਤੁਹਾਡੇ ਨਾਲ ਹੋਏਗਾ, ਕੋਈ ਗੱਲ ਨਹੀਂ। ਮੋਸਟ welcome, ਜੀ ਆਇਆਂ ਨੂੰ।
ਠੀਕ।
ਤੇ ਆਓ।
ਵਾਹ ਜੀ ਵਾਹ। ਚੇਤਨ ਜੀ, ਅੱਜ ਆਏ ਆ ਤੁਹਾਡੇ ਕੋਲ ਗੱਜੂ ਖੇੜੇ।
ਹਾਂਜੀ ਹਾਂਜੀ।
ਅ, ਨੰਨਾ ਜੀ ਆਏ ਆ ਆਜ਼ਾਦ ਉਮੀਦਵਾਰ, ਕੀ ਕਹਿਣਾ ਚਾਹੋਗੇ?
ਉਹ ਨੰਨਾ ਜੀ ਨੇ ਬਹੁਤ ਵਧੀਆ ਕੰਮ ਕਰਿਆ। ਇਹ ਨੰਨਾ ਜੀ ਦਾ ਕੱਦ ਜਿਹੜਾ ਛੋਟਾ ਹੋਏਗਾ, ਉਹ ਦਿਲ ਬੜਾ ਵੱਡਾ ਹੈ ਇਹਨਾਂ ਦਾ।
ਹਾਂਜੀ।
ਬਹੁਤ ਹੀ ਵੱਡੀਆਂ ਪਾਵਰਫੁਲ ਜਿਹੜੀ ਹਸਤੀ ਆ, ਉਹਨਾਂ ਦੇ ਮੁਕਾਬਲੇ ਨਾਲ ਇਲੈਕਸ਼ਨ ਲੜ ਰਹੇ ਹੈ।
ਹਾਂਜੀ ਹਾਂਜੀ।
ਲੋਕਤੰਤਰ ਦੇਸ਼ ਹੈ, ਲੜ ਸਕਦੇ ਹਾਂ ਆਪਾਂ। ਬਹੁਤ ਹੀ ਪ੍ਰਾਊਡ ਹੈ ਆਪਣੇ ਨੰਨਾ ਜੀ ਤੇ।
ਹਾਂਜੀ ਹਾਂਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲਾ ਟਾਈਮ ਹੁਣ?
ਨਹੀਂ, ਨੰਨਾ ਜੀ ਬੜੇ ਚੰਗੀ, ਪਹਿਲਾਂ ਇਹਨਾਂ ਨੇ ਆਪਣੇ ਵਾਰਡ ਦੇ ਲੋਕਾਂ ਦੀ ਆਵਾਜ਼ ਉਠਾਈ ਸੀ।
ਹਾਂਜੀ ਹਾਂਜੀ।
ਉਹ ਅਸੀਂ ਦੇਖਿਆ ਸੀ। ਅੱਜ ਆਪਾਂ ਅਗਰ ਦੇਖਦੇ ਸੋਸ਼ਲ ਮੀਡੀਆ ਉੱਤੇ ਤਾਂ ਸਭ ਤੋਂ ਵੱਧ ਹੈ ਨੰਨਾ ਛਾਇਆ ਹੋਇਆ ਹੈ।
ਹਾਂਜੀ ਹਾਂਜੀ।
ਤੈਨੂੰ ਸਾਨੂੰ ਆਸ ਅੱਗੇ ਵੀ ਇਹ ਵਧੇਗਾ ਜੀ।
ਤੇ ਗੱਜੂ ਖੇੜੇ ਕਿਸ ਤਰ੍ਹਾਂ ਰਹੇਗਾ ਜੀ ਇਹਨਾਂ ਦਾ ਮਤਲਬ?
ਨਹੀਂ, ਆਇਆ ਜੀ ਆਇਆਂ ਨੂੰ, ਮੋਸਟ welcome. Vote ਮੰਗਣ ਦਾ ਅਧਿਕਾਰ ਹੈ, ਇਕੱਲੇ ਇਕੱਲੇ ਘਰ ਜਾਵੇ, ਦੁਕਾਨਾਂ 'ਤੇ ਜਾਵੇ, ਵੋਟ ਮੰਗੇ।
ਹਾਂਜੀ ਹਾਂਜੀ।
ਬਾਕੀ ਵੋਟ ਵੋਟ ਪਾਉਣਗੇ ਆਪਣੇ।
ਹਾਂਜੀ, ਨੰਨਾ ਜੀ, ਕੀ ਕਹਿਣਾ ਚਾਹੋਗੇ? ਚੇਤਨ ਜੀ ਨੇ ਤੁਹਾਨੂੰ ਬੁਲਾਇਆ ਅੱਜ, ਸਨਮਾਨਿਤ ਕੀਤਾ ਹੈ।
ਮੈਨੂੰ ਅੱਜ ਜਦ ਚੇਤਨ ਜੀ ਨੇ ਗੱਜੂ ਖੇੜੇ ਬੁਲਾਇਆ ਤਾਂ ਮਨ ਬੜਾ ਹੀ ਖੁਸ਼ ਹੋਇਆ ਹੈ। ਤਾਂ ਮੈਂ ਚੇਤਨ ਜੀ ਦਾ ਵੀ ਧੰਨਵਾਦ ਕਰਾਂਗਾ ਅਤੇ ਮੈਂ ਅੱਗੇ ਚੇਤਨ ਜੀ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਵੀ ਜਿੰਨਾ ਹੋ ਸਕਦਾ ਮੇਰੀ ਵੱਧ ਤੋਂ ਵੱਧ ਗੱਜੂ ਖੇੜੇ 'ਤੇ ਸਪੋਰਟ ਕਰਾਓ ਅਤੇ ਵੱਧ ਤੋਂ ਵੱਧ ਵੋਟਾਂ ਪਵਾਓ।
ਠੀਕ ਹੈ।
ਨਹੀਂ, ਪਤਾ ਕਿਆ ਗੱਲ ਕਿਆ ਹੈਗਾ, ਠੀਕ ਹੈ, ਅਸੀਂ ਪਾਰਟੀ ਨਾਲ ਬੰਨੇ ਹੋਏ ਹਾਂ ਅਸੀਂ।
ਹਾਂਜੀ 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 ਹਾਂਜੀ।
ਅਸੀਂ ਕਾਂਗਰਸ ਪਾਰਟੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਬਲਾਕ ਸੰਮਤੀ ਮੈਂਬਰ ਹੈ, ਕਈ ਵਾਰ ਜਿੱਤੇ ਬੈਠੇ ਹਾਂ ਅਸੀਂ।
ਹਾਂਜੀ ਹਾਂਜੀ।
ਅਸੀਂ ਪਾਰਟੀ ਦੇ ਬੰਨੇ ਹੋਏ ਹਾਂ, ਠੀਕ ਹੈ, ਤੁਸੀਂ ਆਏ ਹੋ ਤਾਂ ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ ਬਈ, ਕਈ ਵਾਰ ਪਾਰਟੀ ਦੀ ਮਜਬੂਰੀਆਂ ਹੁੰਦੀਆਂ, ਪਰ ਖੜ੍ਹਨਾ ਪੈਂਦਾ।
ਹਾਂਜੀ ਹਾਂਜੀ।
ਅਸੀਂ congress ਪਾਰਟੀ ਦੇ ਵਰਕਰ ਹਾਂ, ਅਸੀਂ ਬਲਾਕ ਮੈਂਬਰ ਬਲਾਕ ਸੰਮਤੀ ਜਿੱਤੇ ਹਾਂ ਕਈ ਵਾਰੀ ਅਸੀਂ।
ਠੀਕ ਹੈ। ਹਾਂਜੀ ਹਾਂ, ਤੁਹਾਡਾ ਬੜਾ ਹੋਲਡ ਹੈ।
ਪਰ ਤੁਸੀਂ ਆਏ ਹੋ ਤਾਂ ਤੁਹਾਡਾ ਆਸ਼ੀਰਵਾਦ ਸਾਡਾ ਤੁਹਾਡੇ ਨਾਲ ਹੋਏਗਾ, ਕੋਈ ਗੱਲ ਨਹੀਂ।
ਠੀਕ ਠੀਕ।
ਮੋਸਟ welcome, ਜੀ ਆਇਆਂ ਨੂੰ, ਤੇ ਆਓ।